ਜੀ ਮਾਨ ਟਰੈਵਲ ਤੋਂ ਸਾਡੇ ਪ੍ਰੋਫੈਸਰ ਮੱਖਣ ਸਿੰਘ ਜੀ ਦੇ ਜਿਗਰੀ ਯਾਰ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਬੱਡੀ ਦੇ ਨਾਲ ਜੁੜੀਏ, ਖੀਰਾਂ ਵਾਲੀਆ ਕਬੱਡੀ ਪਾ ਰਿਹਾ ਹੈ। ਜਲਾਲਪੁਰੀਆ, ਆਓ ਜਲਾਲਪੁਰੀਆ ਮੈਦਾਨ ਦੇ ਵਿੱਚ। ਹੁਣ ਵੇਖਦਾ ਵੀ ਧਰਦਾ ਧੌਣ ਦੇ ਉੱਤੇ ਹੱਥ, ਪਰ ਆਹ ਖਿਡਾਰੀ ਦੇ ਪੈਰਾਂ 'ਚ ਫੁਰਤੀ, ਚੁਸਤੀ, ਸਪੀਡ, ਸਟੈਮਿਨਾ, ਸਟਰੈਂਥ ਤਿੰਨੇ ਐ। ਲਾ ਹੁਣ ਵੇਖਦਾ ਵੀ ਜਲਾਲਪੁਰੀਆ ਪੁਰਾਣਾ ਪਾਪੀਆ ਖੇਡ ਕਬੱਡੀ ਦਾ।
ਕਿ ਅਸੀਂ ਉੱਡੇ ਵੀ ਬਥੇਰੇ।
ਲਾ ਵੇਖੋ ਸਾਹਮਣੇ, ਇਹ ਆ ਕਹਿੰਦੇ ਵੀ ਪਰਮਜੀਤਪੁਰੇ ਦੀ ਧਰਤੀ ਦਾ ਬਾਗੀ, ਜਿਹਨੇ ਹੁਣ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੈ। ਬਾਹੂ ਵਾਲਿਆ, ਦੁਨੀਆ ਦੱਸ ਦੱਸ। ਆ ਹੋ ਗਿਆ ਸਾਹਮਣੇ, ਹੁੰਦੀ ਬੱਲੇ ਬੱਲੇ ਡੀ ਦੇ ਉੱਤੇ, ਵਾਦੀਆਂ ਚਫੇੜਾਂ ਲੱਗਾ ਹੋਇਆ ਜ਼ੋਰ, ਐਨ ਡੀ ਦੇ ਉੱਤੇ ਮੁਕਾਬਲਾ ਏ। ਲਾ ਪੁਆਇੰਟ।
ਵੱਲੋਂ ਬੁਲਟ ਦੇ ਵਾਸਤੇ 100 ਡਾਲਰ ਨੇ। ਸੋ ਨਿੰਦਰ ਸ਼ੋਕਰ ਜੀ, ਆਹ ਰੇਡ ਦੇ ਉੱਪਰ 100 ਡਾਲਰ ਹੋਊਗਾ, ਜਾਫੀ ਜੱਫਾ ਲੱਗ ਗਿਆ ਜਾਫੀ ਦਾ, ਨਹੀਂ ਤਾਂ ਰੇਡਰ ਨੂੰ AMG and GFS। ਲਓ ਮੈਦਾਨ ਦੇ ਵਿੱਚ ਪ੍ਰਦਰਸ਼ਨ, ਹੁਣ ਟੱਕਰ ਬੜੀ ਸ਼ਾਨਦਾਰ ਹੈ, ਸ਼ੀਲੂ ਤੇ ਸ਼ਾਹ ਜੀ, ਸ਼ੀਲੂ ਤੇ ਸ਼ਾਹ ਜੀ, ਹੰਦਿਆਂ ਦੇ ਲਾਗੇ ਕਬੱਡੀ, ਕਬੱਡੀ, ਕਬੱਡੀ।
ਵਾਹ!
ਫਕੀਰ ਹੁਸੈਨ ਨੂੰ ਮਾਣ ਹੈ ਪੁੱਤਰ ਦੀ ਖੇਡ ਦੇ ਉੱਪਰ।
ਪੰਜਾਬੀ ਸਪੋਰਟਸ ਕਲੱਬ ਦਾ ਇਹ ਟੂਰਨਾਮੈਂਟ ਜਿਸ ਦਾ ਤੁਸੀਂ ਆਨੰਦ ਮਾਣਦੇ ਹੋ, ਸਮੁੱਚੇ ਪ੍ਰਬੰਧਕ ਵੀਰਾਂ ਦਾ, ਸਮੁੱਚੀ ਫੈਡਰੇਸ਼ਨ ਦਾ ਵੱਡਾ ਧੰਨਵਾਦ ਹੈ। ਨੈਕਸਟ ਵੀਕਐਂਡ ਤੇ ਜਿੱਥੇ ਕਹਿੰਦੇ GTA ਵੱਲੋਂ 15 ਜੂਨ ਨੂੰ ਇਸੇ ਗਰਾਊਂਡ ਦੇ ਵਿੱਚ ਵੱਡਾ ਕਬੱਡੀ ਕੱਪ ਹੋਵੇਗਾ, ਉੱਥੇ 3 ਅਗਸਤ ਯੰਗ ਕਬੱਡੀ ਕਲੱਬ ਟੋਰਾਂਟੋ ਦੇ ਵੱਲੋਂ ਆਪ ਸਭ ਨੂੰ 31ਵੇਂ ਕਨੇਡਾ ਕਬੱਡੀ ਕੱਪ ਲਈ ਸੱਦੇ ਪੱਤਰ ਹੈ। ਪਾਲੇ ਤੇ ਕਾਲੇ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਆਓ ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ, ਆਓ ਟੱਕਰ ਸਿਰੇ ਦੀ ਹੈ। ਵਾਹ ਓਏ ਨੌਜਵਾਨਾ, ਕਿ ਅਜੇ ਨਹੀਂ ਹਾਰਦਾ, ਅਜੇ ਤੇ ਜੱਟ ਪੂਰਾ ਕਾਇਮ ਹੈ।
ਬੱਲੇ! ਜਾਫੀ ਟੌਪ ਦਾ ਪਾਲਾ ਜਲਾਲਪੁਰੀਆ, ਖੌਫ ਖਾਂਦੇ ਸਾਰੇ ਰੇਡਰ ਜੱਟ ਤੋਂ, ਹਰ ਪੰਜਾਬੀ ਫੈਨ ਜਿਹਦੀ।
ਤੇ ਸਾਡਾ ਵੀਰ ਸ਼ੇਰਾ ਮੰਡੇਰ ਤੇ ਮਨਪ੍ਰੀਤ ਢੇਸੀ ਆ। ਹਰਮਨ ਬੁੱਲੜ ਦੀ ਰੇਡ ਤੇ ਸਾਡਾ ਹੈਰੀ ਵੀਰ ਗੱਲ ਕਰੂ।
ਉਥੇ ਐਵਰੈਸਟ ਟਰਾਂਸਪੋਰਟ ਤੋਂ ਐਂਡੀ ਗਰੇਵਾਲ ਤੇ ਰਾਜ ਗਰੇਵਾਲ ਜੀ, ਨਾਲ ਹੀ ਕਿੰਗ ਟੋਇੰਗ ਤੋਂ ਸੁੱਖਾ ਤੇ ਸਨੀ ਢੇਸੀ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਪਈ ਹੋਈ ਕਬੱਡੀ ਇਸ ਵੇ ਖੀਰਾਂ ਵਾਲੀਆ, ਆਓ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ।
ਦਿਲਬਾਗ ਸਿੰਘ ਬਾਗੀ ਇਸ ਵੇਲੇ ਪਰਮਜੀਤ ਪੁਰੀਆ ਵਧਿਆ ਹੋਇਆ ਜਾਫੀ ਕੌਣ? ਨੌਜਵਾਨ ਹਰਿਆਣੇ ਦਾ ਛੋਰਾ ਬਾਹੂ ਅਕਬਰਪੁਰੀਆ ਕਿ ਚੱਲ ਲਾ ਦੇ ਤੀਰ ਟਿਕਾਣੇ ਵੇ, ਜਿਹੜੇ ਸਮੇਂ ਤੇ ਮਿੱਥਿਆ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ।
ਪਰ ਦੱਬਦਾ ਕਿੱਥੇ ਐ?
ਬਾਗੀ।
ਆਓ ਦੱਬਦਾ ਕਿੱਥੇ ਐ? ਆਓ ਨਹੀਂ ਰੀਸਾਂ, ਆਓ ਨਹੀਂ ਰੀਸਾਂ। ਓ ਭਾ, ਓ ਗੱਭਰੂਆ ਕਹਿੰਦੇ ਵੀ ਮੈਚ।
ਸੁਰਜੀਤ ਸਾਹਨੇਵਾਲੀਆ ਜਾਂ ਸ਼ੀਰਾ ਭਿੰਡਰਾਂ ਵਾਲਾ ਖੇਡਦੇ ਕਬੱਡੀ, ਐਵੇਂ ਦਿਲ ਖੋਲ੍ਹ ਕੇ ਕਬੱਡੀ ਖੇਡਦਾ ਇਹ ਨੌਜਵਾਨ ਮੱਖਣ। ਵੇਖ ਕਰਦੇ ਗੱਲ ਇਸ ਗੱਭਰੂ ਦੀ।
ਧਨੌਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ, ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਜਿਸ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ। ਆਓ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ। ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਵੇਖ। ਮੈਚ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ।
ਲਓ ਜਲਾਲਪੁਰੀਆ ਪਾਲਾ ਡੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ, ਫੜੇ ਜਲਾਲਪੁਰੀਏ ਪਾਲੇ ਦੇ ਵਰਲੇ ਹੀ ਨੇ ਮੁੜਦੇ। ਜੱਟ ਹਾਥੀ ਤੇ ਗੁੱਗੂ ਗਿੱਲ ਤਿੰਨੋਂ ਝੂਮ ਝੂਮ ਕੇ ਤੁਰਦੇ। ਮੈਦਾਨ ਦੇ ਵਿੱਚ ਹੁੰਦੀ ਹੋਈ ਕਮਾਲ ਤੇ ਪੁਆਇੰਟ ਜਲਾਲਪੁਰੀਏ। ਸੁੰਨੜ ਸਾਹਿਬ ਅਮਰੀਕਾ ਤੋਂ ਆਏ ਨੇ, ਬਹੁਤ ਬਹੁਤ ਧੰਨਵਾਦ। ਪਰਮਜੀਤ ਸਹਿਗਨਾ ਤੇ ਕੀਪਾ ਟਾਂਡਾ ਜੀ ਉਹਨਾਂ ਦਾ, ਕੁਲਵੰਤ ਸਿੰਘ ਜੀ ਸੁੰਨੜ ਸਾਹਿਬ ਬੇਕਰਸਫੀਲਡ, ਬਹੁਤ ਬਹੁਤ ਧੰਨਵਾਦ। ਬੇਰੀਆ ਦੀ ਖੇਡ ਕਲੱਬ ਦੇ ਵਾਸਤੇ ਬਹੁਤ ਵੱਡੇ ਸਹਿਯੋਗ।
ਲਓ ਸਾਹਮਣੇ ਮੈਦਾਨ ਦੇ ਵਿੱਚ ਚਾਰ ਚਾਲ ਸ਼ੁਰੂ ਹੋ ਚੁੱਕੀ ਆ। ਬੱਲੇ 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 ਬੱਲੇ। ਆਓ ਬੱਬੇ ਨਾਲ ਬੁਲਟ ਤੇ ਬੱਬੇ ਨਾਲ ਬੱਲੇ ਬੱਲੇ, ਪਰ ਸਾਹਮਣੇ ਸਾਹਮਣੇ ਜਾਨ ਕੜਿੱਕੀ ਵਿੱਚ ਫਸੀ ਹੋਈ ਹੈ। ਵਾਹ ਜੀ ਵਾਹ, ਨਹੀਂ ਰੀਸਾਂ।
ਜੋ ਹੁੰਦਾ ਹੋਊ ਰੌਕਾ ਵਾਲਿਆ ਦੇਖੀ ਜਾਊ, ਪਰ ਬਾਬੇ ਨਾਨਕ ਦਾ ਨਾਂ ਲੈ ਕੇ ਆਪਣਾ ਕੰਮ ਕਰ ਦਿੰਦੇ, ਆਪਣਾ ਕੰਮ ਕਰ ਦਿੰਦੇ। ਲਓ ਵੇਖੋ ਪਈ ਹੋਈ ਕਬੱਡੀ, ਇਹਨੂੰ ਕਬੱਡੀ ਦਾ ਗੱਗੂ ਗਿੱਲ ਕਹਿੰਦੇ ਆ। ਲਓ ਮੈਦਾਨ ਦੇ ਵਿੱਚ, ਪਰ ਦੂਸਰੇ ਪਾਸੇ ਵਨ ਮੈਨ ਆਰਮੀ ਨੇ ਧਰ ਲਿਆ ਧੌਣ ਦੇ ਉੱਤੇ ਹੱਥ। ਹੁਣ ਵੇਖੀ ਜਾਂਦੀ ਹੈ ਐਨ ਮੁਕਾਬਲਾ। ਵਾਹ ਵਾਹ ਵਾਹ! ਇਸ ਸਮੇਂ ਸਾਨ੍ਹਾਂ ਦਾ ਜ਼ੋਰ। ਰਮਿੰਦਰ ਸਿੰਘ ਪਿੱਛੇ ਮੁੜ ਕੇ ਵੇਖ ਲੈ, ਆਓ ਵੇਖ ਵੀ ਸਾਹਮਣੇ ਇਹ ਆ।
ਨੂੰ ਜੱਫਾ ਲਾਵੇ ਤੇ $100 ਹੋਵੇਗਾ। ਸਹਿਜਾਦ ਅਲੀ ਇਸ ਵੇਲੇ ਸ਼ਕਰਪੁਰੀਆ, ਸ਼ਕਰਪੁਰ ਦਾ ਨਾਂ ਕਹਿੰਦੇ ਕਬੱਡੀ ਦੇ ਵਿੱਚ ਗੂੰਜਣ ਲਾ ਦਿੱਤਾ, ਭਾਵੇਂ ਉਹ ਫਰਿਆਦ।
ਐਵਰੈਸਟ ਟਰਾਂਸਪੋਰਟ ਤੋਂ ਐਂਡੀ ਗਰੇਵਾਲ ਸਾਹਿਬ, ਨਾਲ ਸਾਡੇ ਬਹੁਤ ਹੀ ਪਿਆਰੇ ਮਿੱਤਰ ਰਾਜ ਗਰੇਵਾਲ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਆ। ਕਿੰਗ ਟੋਇੰਗ ਤੋਂ ਸੁੱਖਾ ਢੇਸੀ ਤੇ ਸਨੀ ਢੇਸੀ, ਅਸੀਂ ਸਾਰੇ ਹੀ ਭਰਾਵਾਂ ਦਾ ਇੱਥੇ ਪੁੱਜਣ ਤੇ ਸਵਾਗਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਪਰ ਵੇਖੀਏ ਸੀਚੇ ਵਾਲੀਏ ਤੇ ਕਹਿੰਦੇ ਧੰਨ ਧੰਨ ਕਰਵਾਈ ਜਾਂਦੇ ਆ। ਵਾਹਿਗੁਰੂ, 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 ਵਾਹਿਗੁਰੂ। ਮੋਹਨ ਸਿੰਘ ਪਵਾਰ ਦਾ ਪੋਤਰਾ, ਐਂਡੀ ਪੋਤਰਾ ਐਂਡੀ ਗਰੇਵਾਲ ਜੀ ਸਾਡੇ ਦਰਮਿਆਨ ਪੁੱਜੇ ਆ। ਮੈਂਬਰ ਆਫ ਪਾਰਲੀਮੈਂਟ ਰਾਜ ਗਰੇਵਾਲ ਜੀ, ਅਸੀਂ ਜੀ ਆਇਆਂ ਨੂੰ ਆਖ ਰਹੇ ਹਾਂ। ਅਵਤਾਰ ਸਿੰਘ ਜੀ ਗਰੇਵਾਲ ਦਾ ਬਹੁਤ ਵੱਡਾ ਨਾਂ। ਉੱਥੇ ਹੀ ਹਰਵਿੰਦਰ ਸਿੰਘ ਜੀ ਬਾਸੀ ਕਿ ਪਿੰਡ ਆ ਸਰਹਾਲੀ ਪੈਂਦਾ ਕੋਲ ਫਗਵਾੜੇ, ਚੱਕ ਕੇ ਟੋਰਾਂਟੋ ਤੋਂ ਲੋਡ ਅਸੀਂ ਐਲਿਆ ਬਾੜੇ। ਪਰ ਵੇਖੀਏ ਨੌਜਵਾਨ ਸਹਿਜਾਦ ਅਲੀ ਸ਼ਕਰਪੁਰੀਆ ਬੱਲੇ ਬੱਲੇ ਕਰਵਾਈ।
ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਇਹ ਸ਼ਕਰਪੁਰੀਆ ਹੈ। ਲੋਕੀ ਸਾਹ ਰੋਕ ਕੇ ਇਸ ਮੈਚ ਦਾ ਆਨੰਦ ਮਾਣ ਰਹੇ ਨੇ। ਪਹਿਲਾ ਸੈਮੀਫਾਈਨਲ ਅੱਜ ਦੇ ਇਸ ਕਬੱਡੀ ਕੱਪ ਦਾ ਸੈਕੰਡ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਤਾਂ ਅਗਲੀ ਕਬੱਡੀ ਪਾਉਣ ਦੇ ਵਾਸਤੇ ਸ਼ਹਿਜ਼ਾਦ ਸ਼ਾਜੀ ਸ਼ਕਰਪੁਰੀਆ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਦੋਵੇਂ ਪਾਸੇ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਹੋਏ ਸਰਕਾਰ ਤਾਂ ਮੁੱਲ ਪਾਵੇ। ਅੱਜ ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਨੇ, ਇੱਕ ਪਾਸੇ ਯੋਧਾ ਔਰ ਦੂਸਰੇ ਪਾਸੇ ਸ਼ਾਜੀ ਕੁਲਵੰਤ ਸਿੰਘ ਜੀ।
ਉਸਤਾਦ ਜੀ, ਆ ਮੁੰਡੇ ਨੂੰ ਜਦ ਮੈਂ ਦੇਖਿਆ ਨਾ, ਮੈਨੂੰ ਲੱਗਿਆ ਵੀ ਕੁਲਤਰਨ ਦਿਆਲਾਂ ਵਾਲਾ ਕਬੱਡੀ ਪਾ ਰਿਹਾ ਹੈ, ਪਰ ਇਹ ਕਰਨ ਕਹਿੰਦੇ ਵੀ ਦਿਆਲਪੁਰੀਆ ਹੈ, ਜਿਹਨੇ ਹੁਣ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੈ। ਵੇਖੋ ਸਾਹਮਣੇ ਚਾਰ ਜਾਫੀ ਅਰਸ਼, ਅਰਸ਼ ਬਰਸਾਲਪੁਰੀਆ कि एक ही तीर्थ है हिंद में नमा के लिए, जहां कटवाए बेटे बाप ने खुदा के लिए। ਬਾਹੂ ਵਾਲਾ ਮਾਸਟਰ ਦਾ ਚੰਡਿਆ, ਇਹ ਮਾਸਟਰ ਦਾ ਚੰਡਿਆ, ਇਹਨੂੰ ਵਨ ਮੈਨ ਆਰਮੀ ਕਹਿੰਦੇ ਆ। ਲਓ ਦੇਖੋ ਡੀ ਦੇ ਉੱਤੇ ਮੁਕਾਬਲਾ ਕਰਦਾ ਹੋਇਆ ਐਨ। ਓ ਵਾਹ ਵੀ ਵਾਹ, ਕਿ ਉਹ ਪਿਆ ਬੰਦ ਫਾਟਕ ਕੋਟਕਪੁਰੇ ਦਾ।